ਸਤਿ ਸ੍ਰੀ ਅਕਾਲ ਦੋਸਤੋ, welcome to my YouTube channel Veer Creation channel ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਯੂਨੀਕ ਬੁਟੀਕ ਬਠਿੰਡਾ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਪਿਓਰ ਕਾਟਨ ਦੇ ਗਰਮੀਆਂ ਦੇ ਵਿੱਚ ਠੰਡਕ ਫੀਲ ਕਰਵਾਉਣ ਵਾਲੇ ਸੂਟ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਤੇ ਕੱਪੜਾ ਬਹੁਤ ਹੀ ਜ਼ਿਆਦਾ ਮੁਲਾਇਮ ਆ, ਮੱਖਣ ਮਲਾਈ ਦੀ ਤਰ੍ਹਾਂ ਕੱਪੜਾ ਰਹੇਗਾ ਤੇ ਪਿਓਰ ਕਾਟਨ ਦਾ ਹੋਏਗਾ ਜੀ। ਇਹਦੇ 'ਚ ਸਿਲਕੀ ਤੰਦ ਦਾ ਕੋਈ ਵੀ ਨਹੀਂ ਹੋਏਗਾ ਤੇ ਇਹ ਇੱਕ ਸੂਟ ਮਾਤਰ ਤੁਹਾਨੂੰ ਮਿਲੇਗਾ 600 ਦੇ ਵਿੱਚ। Shipping charges all over India ਕੋਈ ਵੀ ਨਹੀਂ ਲੱਗੇਗਾ ਤੇ ਜਿਹੜਾ ਦੋ ਸੂਟ ਮੰਗਵਾਏਗਾ ਉਹ ਆਪਾਂ ਤੁਹਾਨੂੰ ਦੇਵਾਂਗੇ ਜੀ 1150 ਦੇ ਵਿੱਚ, ਫਿਰ ਵੀ ਸ਼ਿਪਿੰਗ ਚਾਰਜਸ ਅਸੀਂ ਤੁਹਾਡੇ ਤੋਂ ਨਹੀਂ ਲਵਾਂਗੇ। ਤੇ ਇਹ ਆਏਗਾ ਜੀ ਤੁਹਾਨੂੰ ਵਿਦਆਊਟ ਦੁਪੱਟਾ। ਜੇਕਰ ਤੁਸੀਂ ਦੁਪੱਟੇ ਦੇ ਨਾਲ ਲੈਣਾ ਚਾਹੁੰਦੇ ਹੋ, ਪਿਓਰ ਦੁਪੱਟੇ ਦੇ ਨਾਲ, ਤਾਂ ਇਹ ਸੂਟ ਮਾਤਰ ਤੁਹਾਨੂੰ ਮਿਲੇਗਾ ਜੀ 800 ਰੁਪਏ ਦੇ ਵਿੱਚ। 800 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚਾ ਦਿੱਤਾ ਜਾਏਗਾ ਤੇ ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਕਲਰ ਫੇਂਟ ਹੋ ਜੇ ਜਾਂ ਫਿਰ ਛਿੱਜ ਜੇ ਕੱਪੜਾ। ਬਿਲਕੁਲ ਹਟ ਕੇ ਡਿਜ਼ਾਈਨ ਆ ਜਿਹੜੇ ਕਿ ਅੱਜ ਤੱਕ ਹਜੇ ਤੁਸੀਂ ਦੇਖੇ ਨਹੀਂ ਹੋਣਗੇ ਕਿਸੇ ਦੇ ਪਾਏ ਹੋਏ। ਬਹੁਤ ਹੀ ਪਿਆਰੇ ਜਿਹੇ ਕਲਰ ਹੈਗੇ ਤੇ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਕਲਰ ਆਉਣਗੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਵੀ ਮੇਰੀਆਂ ਭੈਣਾਂ ਨੇ ਆਪਣੇ ਲਈ ਸੂਟ ਬੁੱਕ ਕਰਵਾਉਣੇ ਆ, ਉਹ ਜਲਦੀ ਤੋਂ ਜਲਦੀ ਆਰਡਰ ਕਰ ਲਿਓ ਤਾਂ ਜੋ ਸਟਾਕ ਤੁਹਾਨੂੰ ਮਿਲ ਸਕੇ। ਤੇ ਸਟਾਕ ਆਪਣੇ ਕੋਲ ਬਿਲਕੁਲ ਲਿਮਟਿਡ ਜਿਹਾ ਸਟਾਕ ਆ, ਜ਼ਿਆਦਾ ਸਟਾਕ ਨਹੀਂ ਆਪਾਂ ਕੀ ਲਿਆਂਦਾ ਹੋਇਆ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈ, ਉਹ ਆਪਾਂ ਤੁਹਾਨੂੰ ਪਹਿਲੇ ਹੀ ਦੱਸ ਦਿੰਦੇ ਆ। ਕਈ ਵਾਰ ਕੀ ਹੁੰਦਾ, ਬਾਅਦ ਵਿੱਚ ਅਗਲਾ ਕਹਦੇ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਆਪਣੇ ਕੋਲ। ਤੇ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਉਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਦਾਂ ਦਾ ਫੈਬਰਿਕ ਲੱਗ ਰਿਹਾ ਤੁਹਾਨੂੰ, ਕਿੱਦਾਂ ਦਾ ਡਿਜ਼ਾਈਨਿੰਗ ਆ ਸਾਡੀ। ਤੇ ਇੱਦਾਂ ਹੀ ਆਪਾਂ ਤੁਹਾਡੇ ਲਈ ਲਿਆਉਂਦੇ ਰਹਿੰਦੇ ਆ ਸੂਟ ਜੀ। ਇਸ ਕੱਪੜੇ ਦੀ ਆਪਣੀ ਕੁਆਲਿਟੀ ਹੁੰਦੀ ਹੈ। ਦੇਖੋ, ਇਹ ਸੂਟ ਤੁਹਾਨੂੰ 300 'ਚ ਵੀ ਮਿਲ ਜੂ, 400 'ਚ ਵੀ ਮਿਲ ਜੂ, 500 'ਚ ਵੀ ਮਿਲ ਜੂ, ਬਟ ਕੁਆਲਿਟੀ ਨਹੀਂ ਮਿਲਦੀ ਗੀ। ਸਿਲਕੀ ਕੋਈ ਮਰਜ਼ੀ ਲੈ ਲਓ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਇੱਦਾਂ ਦੇ ਫੈਬਰਿਕ ਹੀ ਯੂਜ਼ ਕਰਨੇ ਆ। ਫੁਲਕਾਰੀ ਦਾ ਡਿਜ਼ਾਈਨ ਲਾਜਵਾਬ ਆ। ਦੇਖੋ, ਰਾਇਲ ਬਲੂ ਕਲਰ ਤੇ ਸੀ ਬਲੈਕ ਕਲਰ, ਸਭ ਕੁੜੀਆਂ ਦੀ ਮਨਪਸੰਦ ਬਲੈਕ ਕਲਰ ਹੀ ਹੈ। ਗ੍ਰੇ ਓਲਡ ਲੇਡੀਜ਼ ਵੀ ਇਹਨਾਂ ਨੂੰ ਪਹਿਨ ਸਕਦੀਆਂ ਆ। ਦੇਖੋ, ਗ੍ਰੇ ਕਲਰ ਕਿੰਨਾ ਸੋਹਣਾ ਸੀ, ਵਾਈਟ ਤੇ ਆ ਗਿਆ, ਵਾਈਟ ਬੇਸ।
ਬਲੂ ਆ ਗਿਆ ਜੀ। ਆਪਣੀ ਚੋਇਸ ਦੇ ਮੁਤਾਬਕ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਕਿਉਂਕਿ ਡਿਜ਼ਾਈਨ ਛੋਟਾ ਡਿਜ਼ਾਈਨ ਵੀ ਆ ਤੇ ਮੋਟਾ ਡਿਜ਼ਾਈਨ ਵੀ ਆ, ਸਾਰੇ ਤਰ੍ਹਾਂ ਦੇ ਸੂਟ ਹੈਗੇ। ਓਕੇ ਜੀ, ਵੀਡੀਓ ਨੂੰ ਵਧੀਆ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਉਣ ਵਾਲੀਆਂ ਵੀਡੀਓ ਦੀ ਅਪਡੇਸ਼ਨ ਲੈਣ ਦੇ ਲਈ ਪਹਿਲਾਂ ਬੈਲ ਆਈਕਨ ਨੂੰ ਕਰ ਲਓ ਔਨ। ਤੇ ਜਨੀਕ ਬੁਟੀਕ ਵੱਲੋਂ ਤੁਹਾਡਾ thank you so much for video ਦੇਖਣ ਲਈ। ਓਕੇ ਜੀ, ਬਾਏ।